ਆਰਐਸਐਸ ਦੇ ਮੁਖੀ ਅਤੇ ਭਾਰਤੀ ਜਨਤਾ ਪਾਰਟੀ ਦੇ ਮੁਖੀ ਉਹਨਾਂ ਦੇ ਘਰ ਆਏ ਤੇ ਉਹਨਾਂ ਨੂੰ ਹਾਰ ਪਾਏ, ਉਹਨਾਂ ਨੂੰ ਮਠਾਈਆਂ ਖਿਲਾਈਆਂ ਤੇ ਉਹਨਾਂ ਨੂੰ ਇਹ ਕਿਹਾ, ਵਧਾਈਆਂ ਦਿੱਤੀਆਂ ਕਿ ਸਰਨਾ ਸਾਹਿਬ, ਹੁਣ ਦਿੱਲੀ ਕਮੇਟੀ ਦੇ ਅਗਲੇ ਪ੍ਰਧਾਨ ਤੁਸੀਂ ਬਣੋਗੇ। ਜਿਸ ਪਾਰਟੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ ਹੋਵੇ, ਜਿਸ ਪਾਰਟੀ ਦੀ ਸਰਕਾਰ ਨੇ ਦਰਬਾਰ ਸਾਹਿਬ ਦੇ ਉੱਤੇ ਅਟੈਕ ਕੀਤਾ ਹੋਵੇ, ਉਹਨਾਂ ਦੇ ਨਾਲ ਉਹਨਾਂ ਦੀਆਂ ਯਾਰੀਆਂ ਸਨ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਤਿਹਾਸਕ ਸਟੇਜਾਂ ਤੇ ਬੁਲਾ ਕੇ ਸਰੋਪੇ ਪਾਉਂਦੇ ਰਹੇ ਔਰ ਅਕਾਲ ਤਖਤ ਸਾਹਿਬ ਵੱਲੋਂ ਜੋ ਹੁਕਮ ਹੁੰਦੇ ਸਨ, ਉਸ ਦੀ ਉਹ ਅਵਗਿਆ ਕਰਦੇ ਰਹੇ। ਇਹ ਉਹਨਾਂ ਦੀ ਯਾਰੀ ਸੀ ਪੰਥ ਵਿਰੋਧੀ, ਕੌਮ ਵਿਰੋਧੀ ਪਾਰਟੀ ਦੇ ਨਾਲ। ਮੈਂ ਜਾਣਕਾਰੀ ਦੇਣਾ ਚਾਹੁੰਦਾ ਕਿ ਪ੍ਰਧਾਨ ਸਾਹਿਬ ਸਰਦਾਰ ਹਮੀਰ ਸਿੰਘ ਕਾਲਕਾ ਜੀ, ਉਹ ਆਊਟ ਆਫ ਕੰਟਰੀ ਹੈ। ਕੱਲ ਸਰਦਾਰ ਪਰਮਜੀਤ ਸਿੰਘ ਸਰਨਾ ਅਤੇ ਸਰਦਾਰ ਹਰਵਿੰਦਰ ਸਿੰਘ ਸਰਨਾ ਜੀ ਵੱਲੋਂ ਹੋਟਲ ਲੀ ਮੈਰੀਡੀਅਨ ਦੇ ਵਿੱਚ ਇੱਕ ਉਹਨਾਂ ਨੇ ਆਪਣੀ ਪਾਰਟੀ ਦੀ ਮੀਟਿੰਗ ਸੱਦੀ ਸੀ, ਜਿਸ ਨੂੰ ਉਹਨਾਂ ਨੇ ਨਾਮ ਦਿੱਤਾ ਸੀ ਸਿੱਖ ਕਨਵੈਨਸ਼ਨ, ਪਰ ਉਹ ਕੇਵਲ ਉਹਨਾਂ ਦੀ ਪਾਰਟੀ ਦੀ ਮੀਟਿੰਗ ਸੀ ਜੋ ਨਜ਼ਰ ਆਇਆ। ਉਸ ਦੇ ਵਿੱਚ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਕਹੀਆਂ, ਪਰ ਇੱਕ ਸਭ ਤੋਂ ਅਹਿਮ ਗੱਲ ਜਿਹੜੀ ਹੈ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨ ਕਰਨ ਜਾ ਰਿਹਾ। ਇਹ ਗੱਲ ਤਾਂ ਪਹਿਲਾਂ ਜੱਗ ਜ਼ਾਹਿਰ ਹੈ ਕਿ ਸਰਨਾ ਬ੍ਰਦਰਜ਼ ਸ਼ੁਰੂ ਤੋਂ ਹੀ, ਜਦੋਂ ਤੋਂ ਉਹਨਾਂ ਨੇ ਆਪਣੀ ਪਾਰਟੀ ਬਣਾਈ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਲੜੀਆਂ, ਪ੍ਰਬੰਧ ਦੇ ਉੱਤੇ ਕਾਬਜ ਹੋਏ ਤੇ ਉਹਨਾਂ ਨੇ ਉਸ ਸਮੇਂ ਦੀ ਸਰਕਾਰ, ਕਾਂਗਰਸ ਸਰਕਾਰ, ਕਾਂਗਰਸ ਪਾਰਟੀ, ਜਿਸ ਪਾਰਟੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ ਹੋਵੇ, ਜਿਸ ਪਾਰਟੀ ਦੀ ਸਰਕਾਰ ਨੇ ਦਰਬਾਰ ਸਾਹਿਬ ਦੇ ਉੱਤੇ ਅਟੈਕ ਕੀਤਾ ਹੋਵੇ, ਉਹਨਾਂ ਦੇ ਨਾਲ ਉਹਨਾਂ ਦੀਆਂ ਯਾਰੀਆਂ ਸਨ। ਉਹਨਾਂ ਨੂੰ, ਉਹਨਾਂ ਦੇ ਲੀਡਰਾਂ ਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਤਿਹਾਸਕ ਸਟੇਜਾਂ ਤੇ ਬੁਲਾ ਕੇ ਸਰੋਪੇ ਪਾਉਂਦੇ ਰਹੇ ਔਰ ਅਕਾਲ ਤਖਤ ਸਾਹਿਬ ਵੱਲੋਂ ਜੋ ਹੁਕਮ ਹੁੰਦੇ ਸਨ, ਉਸ ਦੀ ਉਹ ਅਵਗਿਆ ਕਰਦੇ ਰਹੇ। ਚਾਹੇ ਉਹ ਗੁਰਪੁਰਬ ਮਨਾਉਣ ਦੀ ਗੱਲ ਹੋਵੇ, ਚਾਹੇ ਦਿੱਲੀ ਦੇ ਵਿੱਚ ਦੋ ਦੋ ਸੰਗਰਾਂਦਾਂ ਮਨਾਉਣ ਦੀ ਗੱਲ ਹੋਵੇ, ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਬਿਲਕੁਲ ਨਹੀਂ ਉਸ ਸਮੇਂ ਮੰਨਿਆ। ਇਹ ਉਹਨਾਂ ਦੀ ਯਾਰੀ ਸੀ ਪੰਥ ਵਿਰੋਧੀ, ਕੌਮ ਵਿਰੋਧੀ ਪਾਰਟੀ ਦੇ ਨਾਲ। ਲੇਕਿਨ ਹੱਦ ਉਸ ਵੇਲੇ ਹੋਈ ਜਦੋਂ ਕੱਲ੍ਹ ਦੀ ਜਿਹੜੀ ਉਹਨਾਂ ਦੀ ਮੀਟਿੰਗ ਸੀ, ਉਸ ਮੀਟਿੰਗ ਦੇ ਵਿੱਚ ਸਰਦਾਰ ਹਰਵਿੰਦਰ ਸਿੰਘ ਸਰਨਾ ਸਾਹਿਬ, ਜਿਨ੍ਹਾਂ ਨੇ ਬਹੁਤ ਅਹਿਮ ਖੁਲਾਸਾ ਕੀਤਾ, ਉਸ ਖੁਲਾਸੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਚੋਣ ਹੋਣੀ ਸੀ, ਉਸ ਸਮੇਂ ਚੋਣ ਤੋਂ ਕੁਝ ਦਿਨ ਪਹਿਲਾਂ ਉਹਨਾਂ ਦੇ ਘਰ ਆਰਐਸਐਸ ਦੇ ਮੁਖੀ ਅਤੇ ਭਾਰਤੀ ਜਨਤਾ ਪਾਰਟੀ ਦੇ ਮੁਖੀ ਉਹਨਾਂ ਦੇ ਘਰ ਆਏ ਤੇ ਉਹਨਾਂ ਨੂੰ ਹਾਰ ਪਾਏ, ਉਹਨਾਂ ਨੂੰ ਮਠਾਈਆਂ ਖਿਲਾਈਆਂ ਤੇ ਉਹਨਾਂ ਨੂੰ ਇਹ ਕਿਹਾ, ਵਧਾਈਆਂ ਦਿੱਤੀਆਂ ਕਿ ਸਰਨਾ ਸਾਹਿਬ, ਹੁਣ ਦਿੱਲੀ ਕਮੇਟੀ ਦੇ ਅਗਲੇ ਪ੍ਰਧਾਨ ਤੁਸੀਂ ਬਣੋਗੇ। ਇਹ ਕੱਲ ਗੱਲ ਸੁਣ ਕੇ, ਜੋ ਕਿ ਢਾਈ ਸਾਲਾਂ ਬਾਅਦ ਕੱਲ ਉਹਨਾਂ ਨੇ ਖੁਲਾਸਾ ਕੀਤਾ ਹੈ, ਮੈਂ ਦੱਸਣਾ ਚਾਹੁੰਦਾ ਹਾਂ ਕਿ ਇਹ ਹੁਣ ਬਿੱਲੀ ਜਿਹੜੀ ਥੈਲੇ 'ਚ ਬੰਦ ਸੀ, ਉਹ ਥੈਲੇ ਤੋਂ ਬਾਹਰ ਆ ਗਈ ਹੈ। ਇਹ ਲਿਲਗੜੀਆਂ ਕਰਦੇ ਸੀ ਸਰਕਾਰ ਦੀਆਂ ਕਿ ਸਾਨੂੰ ਕਿਸੇ ਵੀ ਤਰੀਕੇ ਦੇ ਨਾਲ ਪ੍ਰਧਾਨ ਬਣਾਓ। ਅੱਜ ਮੈਂ ਜਨਰਲ ਸਕੱਤਰ ਹਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਸਾਡੇ ਪ੍ਰਧਾਨ ਹੈ ਸਰਦਾਰ ਹਰਮੀਤ ਸਿੰਘ ਕਾਲਕਾ ਜੀ। ਸਾਨੂੰ ਨਹੀਂ ਪਤਾ ਕਿ ਆਰਐਸਐਸ ਦੇ ਦਿੱਲੀ ਦੇ ਕੌਣ ਪ੍ਰਧਾਨ ਹੈ, ਲੇਕਿਨ ਇਹ ਬੜੇ ਹੈਰਾਨੀ ਦੀ ਗੱਲ ਹੈ ਕਿ ਇਹਨਾਂ ਨੂੰ ਇਹ ਵੀ ਪਤਾ ਹੈ ਕਿ ਇਹ ਆਰਐਸਐਸ ਦੇ ਪ੍ਰਧਾਨ ਹੈ, ਇਹ ਬੀਜੇਪੀ ਦੇ ਪ੍ਰਧਾਨ ਹੈ, ਔਰ ਉਹ ਇਹਨਾਂ ਦੇ ਘਰ ਆ ਕੇ ਇਹਨਾਂ ਨੂੰ ਵਧਾਈਆਂ ਦੇ ਰਹੇ ਆ, ਇਹਨਾਂ ਦੇ ਗਲੇ ਦੇ ਵਿੱਚ ਹਾਰ ਪਾ ਰਹੇ ਆ, ਮਠਾਈਆਂ ਖਿਲਾ ਰਹੇ ਆ। ਇਹ ਬੜੀ ਦੁੱਖ ਦੀ ਗੱਲ ਹੈ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਔਰ ਮੌਜੂਦਾ ਮੈਂਬਰ ਅਗਰ ਇਸ ਤਰੀਕੇ ਦੀਆਂ ਗਲਵੱਕੜੀਆਂ ਆਰਐਸਐਸ ਦੇ ਨਾਲ ਪਾਉਣਗੇ ਔਰ ਫਿਰ ਸੰਗਤ ਨੂੰ ਗੁੰਮਰਾਹ ਕਰਨਗੇ, ਰੋਜ਼ ਉਹਨਾਂ ਨੂੰ ਗਾਲਾਂ ਕੱਢਣਗੇ।
ਲੇਕਿਨ ਅੰਦਰ ਖਾਤੇ ਉਹਨਾਂ ਕੋਲੋਂ ਵਧਾਈਆਂ ਲਈਆਂ ਜਾਣਗੀਆਂ। ਮੈਂ ਸਮਝਦਾ ਇਹ ਗੱਲ ਸੁਣ ਕੇ ਦਿੱਲੀ ਦੀ ਸੰਗਤ, ਕੱਲ੍ਹ ਦੇ ਸਾਨੂੰ ਬਹੁਤ ਸਾਰੇ ਫੋਨ ਆਏ ਕਿ ਇਹ ਅਸੀਂ ਕੀ ਸੁਣ ਰਹੇ ਹਾਂ। ਇਹ ਬੜੀ ਦੁਖਦਾਈ ਗੱਲ ਹੈ ਕਿ ਐਸੀ ਇਹਨਾਂ ਦੀ ਸੋਚ, ਪਹਿਲੇ ਇਹਨਾਂ ਦੀ ਯਾਰੀ ਉਸ ਪਾਰਟੀ ਦੇ ਨਾਲ ਜਿਸ ਪਾਰਟੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ, ਹਜ਼ਾਰਾਂ ਨਿਰਦੋਸ਼ਾਂ ਦੀ ਨੂੰ ਸ਼ਹੀਦ ਕੀਤਾ, ਉਸ ਪਾਰਟੀ ਦੇ ਨਾਲ ਇਹਨਾਂ ਦੀ ਲੰਬੇ ਸਮੇਂ ਯਾਰੀ ਦੋਸਤੀ ਰਹੀ। ਔਰ ਹੁਣ ਇਹਨਾਂ ਨੇ ਜੋ ਖੁਲਾਸਾ ਕੀਤਾ ਹੈ ਕਿ ਉਹ ਆਰਐਸਐਸ ਦੇ ਪ੍ਰਧਾਨ ਜਾਂ ਬੀਜੇਪੀ ਦੇ ਪ੍ਰਧਾਨ ਇਹਨਾਂ ਦੇ ਘਰ ਵਧਾਈ ਦੇਣ ਆਏ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਉਸ ਸਮੇਂ ਜਿਸ ਪਾਰਟੀ ਦੇ ਕੋਲ ਮੈਂਡੇਟ ਸੀ, ਜਿਨ੍ਹਾਂ ਦੇ ਕੋਲ ਤੀਹ ਮੈਂਬਰ ਸੀ ਜਿੱਤੇ ਹੋਏ, ਔਰ ਇਹਨਾਂ ਦੇ ਕੋਲ ਚੌਦਾਂ ਜਾਂ ਪੰਦਰਾਂ ਮੈਂਬਰ ਸੀ, ਤੇ ਉਹ ਤੀਹ ਮੈਂਬਰ ਜਿਨ੍ਹਾਂ ਦੀ ਕਮੇਟੀ ਬਣਨੀ ਸੀ ਉਹਨਾਂ ਨੂੰ ਵਧਾਈ ਦੇਣ ਨਹੀਂ ਗਏ, ਉਹ ਚੌਦਾਂ ਜਾਂ ਪੰਦਰਾਂ ਮੈਂਬਰ ਸੀ ਜਿਨ੍ਹਾਂ ਦੇ ਕੋਲ, ਉਹਨਾਂ ਦੇ ਘਰ ਵਧਾਈ ਦੇਣ ਗਏ। ਇਹਦਾ ਮਤਲਬ ਇਹ ਬਹੁਤ ਇਹਨਾਂ ਦੀ ਸਾਂਠ ਗਾਂਠ ਸੀ, ਕਿਉਂਕਿ ਇਹ ਲਿਲਕੜੀਆਂ ਕੱਢ ਰਹੇ ਸਨ ਕਿ ਕਿਸੇ ਵੀ ਤਰੀਕੇ ਦੇ ਨਾਲ ਸਾਨੂੰ ਪ੍ਰਧਾਨ ਬਣਾ ਦਿਓ। ਸੋ ਸੰਗਤ ਨੂੰ ਅੱਜ ਇਹਨਾਂ ਦਾ ਜੋ ਚਿਹਰਾ ਹੈ ਉਹ ਸਾਹਮਣੇ ਆ ਗਿਆ ਤੇ ਜੋ ਨਕਾਬਪੋਸ਼ ਸਨ ਅੱਜ ਨਕਾਬ ਹਟ ਗਿਆ ਔਰ ਹੁਣ ਪਤਾ ਲੱਗ ਗਿਆ ਕਿ ਇਹਨਾਂ ਦੀ ਅਸਲੀਅਤ ਕੀ ਹੈ। ਔਰ ਦਿੱਲੀ ਦੀ ਸੰਗਤ ਨੂੰ ਪਹਿਲਾਂ ਹੀ ਇਹਨਾਂ ਦਾ ਜੋ ਦੋਗਲਾਪਨ ਹੈ, ਉਸੇ ਕਰਕੇ ਇਹਨਾਂ ਨੂੰ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਤਿੰਨ ਵਾਰੀ ਲਗਾਤਾਰ ਸੰਗਤ ਨੇ ਇਹਨਾਂ ਨੂੰ ਘਰ ਬਿਠਾਇਆ। ਪਰ ਅੱਜ ਜਿਹੜੀ ਆ ਜੋ ਇਹ ਜੋ ਸਾਹਮਣੇ ਗੱਲ ਆਈ ਹੈ, ਉਸ ਦੇ ਨਾਲ ਬੜੀ ਵੱਡੀ ਜਿਹੜੀ ਇਹਨਾਂ ਦੀ ਦੋਗਲਾਪਨ ਸੀ ਉਹ ਸਾਹਮਣੇ ਆ ਗਿਆ। ਇਸ ਗੱਲ ਦੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨਾਲ ਉਹਨਾਂ ਨਾਲ ਗੱਲ ਵੀ ਕੀਤੀ ਹੈ ਤੇ ਉਹ ਕਿਸੇ ਮੀਟਿੰਗ ਦੇ ਵਿੱਚ ਬਿਜ਼ੀ ਸੀ, ਉਹਨਾਂ ਨਾਲ ਗੱਲ ਨਹੀਂ ਹੋ ਪਾਈ। ਉਹਨਾਂ ਨੇ ਕਿਹਾ ਕਿ ਬਾਅਦ ਚ ਕਾਲ ਬੈਕ ਕਰਨਗੇ। ਸੋ ਅਸੀਂ ਉਹਨਾਂ ਦੇ ਕੋਲੋਂ ਸਮਾਂ ਲਵਾਂਗੇ ਔਰ ਸਮਾਂ ਲੈ ਕੇ ਇਹ ਅਸੀਂ ਲੈਟਰ ਜਿਹੜਾ ਤਿਆਰ ਕੀਤਾ ਹੈ, ਇਹਨਾਂ ਦੋਨਾਂ ਸਰਨਾ ਭਰਾਵਾਂ ਨੂੰ ਪੰਥ ਦੇ ਵਿੱਚੋਂ ਛੇਕਿਆ ਜਾਏ, ਕਿਉਂਕਿ ਇਹਨਾਂ ਦੀ ਹਮੇਸ਼ਾ ਹੀ ਪੰਥ ਵਿਰੋਧੀ ਇਹਨਾਂ ਦੀ ਸੋਚ ਰਹੀ ਹੈ, ਚਾਹੇ ਉਹ ਕਾਂਗਰਸ ਦੇ ਨਾਲ ਇਹਨਾਂ ਦਾ ਤਾਲਮੇਲ ਹੋਏ ਔਰ ਚਾਹੇ ਹੁਣ ਇਹ ਆਰਐਸਐਸ ਜਾਂ ਬੀਜੇਪੀ ਦੀ ਗੱਲ ਕਰਦੇ ਆ। ਸੋ ਅਸੀਂ ਜਥੇਦਾਰ ਸਾਹਿਬ ਨੂੰ ਬੇਨਤੀ ਲੈ ਕੇ ਜਾਵਾਂਗੇ ਔਰ ਇਹ ਚਿੱਠੀ ਜਥੇਦਾਰ ਸਾਹਿਬ ਨੂੰ ਦਿਆਂਗੇ ਕਿ ਇਹਨਾਂ ਦੋਵਾਂ ਭਰਾਵਾਂ ਨੂੰ ਪੰਥ ਦੇ ਵਿੱਚੋਂ ਛੇਕਿਆ ਜਾਏ, ਕਿਉਂਕਿ ਇਹਨਾਂ ਦੀ ਹਮੇਸ਼ਾ ਹੀ ਪੰਥ ਵਿਰੋਧੀ ਗਤੀਵਿਧੀਆਂ ਰਹੀਆਂ।
ਜੋ ਕੱਲ੍ਹ ਦੀ ਮੀਟਿੰਗ ਸੱਦੀ ਗਈ ਸੀ, ਉਸ ਮੀਟਿੰਗ ਦਾ ਏਜੰਡਾ ਇਹਨਾਂ ਨੇ ਰੱਖਿਆ ਸੀ ਕਿ ਸਕੂਲਾਂ ਨੂੰ ਕਿਵੇਂ ਠੀਕ ਕੀਤਾ ਜਾ ਸਕਦਾ। ਪਹਿਲੀ ਗੱਲ ਤੇ ਮੈਂ ਦੱਸਣਾ ਚਾਹੁੰਦਾ ਸਰਨਾ ਸਾਹਿਬ ਨੂੰ ਔਰ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਸਰਦਾਰ ਮਨਜੀਤ ਸਿੰਘ ਜੀਕੇ ਜੀ ਨੂੰ ਕਿ ਜੇ ਮੈਂ ਪਿਛਲੇ ਬਾਈਆਂ ਤੇਈਆਂ ਸਾਲਾਂ ਦੀ ਗੱਲ ਕਰਾਂ ਤੇ ਉਹਦੇ ਵਿੱਚੋਂ ਕਰੀਬ ਕਰੀਬ ਬਾਰਾਂ ਸਾਲ ਤੇ ਸਰਨਾ ਸਾਹਿਬ ਦੋਨੋਂ ਭਰਾ ਦਿੱਲੀ ਕਮੇਟੀ ਦੇ ਪ੍ਰਧਾਨ ਰਹੇ ਅਤੇ ਛੇ ਸਾਲ ਸਰਦਾਰ ਮਨਜੀਤ ਸਿੰਘ ਜੀਕੇ ਉਹ ਦਿੱਲੀ ਕਮੇਟੀ ਦੇ ਪ੍ਰਧਾਨ ਰਹੇ। ਬੜੀ ਹੈਰਾਨੀ ਵਾਲੀ ਗੱਲ ਹੈ ਕਿ ਤੁਸੀਂ ਦੋ ਹਜ਼ਾਰ ਛੇ ਦੇ ਵਿੱਚ ਸਿਕਸ ਪੇ ਕਮਿਸ਼ਨ ਇੰਪਲੀਮੈਂਟ ਹੋਇਆ ਸੀ ਔਰ ਦੋ ਹਜ਼ਾਰ ਅਠਾਰਾਂ ਤੱਕ ਸਰਦਾਰ ਮਨਜੀਤ ਸਿੰਘ ਜੀਕੇ ਪ੍ਰਧਾਨ ਸੀ। ਉਸ ਤੋਂ ਪਹਿਲਾਂ ਦੋ ਹਜ਼ਾਰ ਤੇਰਾਂ ਤੱਕ ਸਰਦਾਰ ਸਰਨਾ ਸਾਹਿਬ ਪ੍ਰਧਾਨ ਸੀ। ਇਹ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਜਦੋਂ ਵੀ ਇਹ ਸੰਬੋਧਨ ਕਰਦੇ, ਸੰਗਤ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਮੈਂ ਇੰਨੇ ਕਰੋੜ ਛੱਡ ਕੇ ਗਿਆ ਸੀ। ਤੇ ਸਰਨਾ ਸਾਹਿਬ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਹੈ ਕਿ ਜੇ ਤੁਸੀਂ ਕਿੰਨੇ ਕਰੋੜ ਛੱਡ ਕੇ ਗਏ ਸੀ, ਸਾਨੂੰ ਤੇ ਪਤਾ ਨਹੀਂ, ਕਿਉਂਕਿ ਸਾਨੂੰ ਤੁਸੀਂ ਦੇ ਕੇ ਨਹੀਂ ਗਏ ਸੀ, ਤੁਸੀਂ ਦੇ ਕੇ ਗਏ ਸੀ ਸਰਦਾਰ ਮਨਜੀਤ ਸਿੰਘ ਜੀਕੇ ਨੂੰ। ਤੇ ਸਰਦਾਰ ਮਨਜੀਤ ਸਿੰਘ ਜੀਕੇ ਛੇ ਸਾਲ ਉਸ ਤੋਂ ਬਾਅਦ ਦਿੱਲੀ ਕਮੇਟੀ ਦੇ ਪ੍ਰਧਾਨ ਰਹੇ। ਹੁਣ ਸਰਦਾਰ ਮਨਜੀਤ ਸਿੰਘ ਜੀਕੇ ਵੀ ਤੁਹਾਡੀ ਸਟੇਜ ਤੇ ਖੜੇ, ਉਹ ਵੀ ਤੁਹਾਡੀ ਸਟੇਜ ਤੋਂ ਸੰਬੋਧਨ ਕਰ ਰਹੇ। ਤੁਸੀਂ ਇੱਕੋ ਪਾਰਟੀ ਦੇ ਵਿੱਚ ਹੋ, ਤੁਸੀਂ ਗਲਵੱਕੜੀਆਂ ਪਾਈਆਂ ਤੇ ਹੁਣ ਹਿਸਾਬ ਕਿਵੇਂ ਦੇਣਾ, ਕੌਣ ਦੱਸੇਗਾ? ਤੁਸੀਂ ਆਪਣੀ ਬਾਰਾਂ ਸਾਲ ਦੀ ਜਿਹੜੀ ਕਾਰਗੁਜ਼ਾਰੀ ਹੈ, ਜਿਹਦੇ ਚ ਸਕੂਲਾਂ ਦਾ ਬੇੜਾ ਗਰਕ ਕੀਤਾ, ਤੁਸੀਂ ਉਹ ਦੱਸੋਗੇ ਜਾਂ ਤੁਹਾਨੂੰ